ਓ channi, ਓ channi, ਮੇਰੀ ਗੱਲ ਸੁਣ ਓਏ, ਮੈਨੂੰ ਜਿਵੇਂ ਜਿਵੇਂ ਮੈਂ ਗਾਊਂ ਉਵੇਂ ਉਵੇਂ ਫੋਲੋ ਕਰੀ ਜਾਇਓ ਪਤੰਦਰੋ, ਫੱਟੇ ਚੱਕ ਦਾਂਗੇ ਆਪਾਂ ਗਾਉਣ ਵਾਲੇ। ਉਹ ਕਿਆ ਗੱਲ ਕਰਤੀ ਸੌਖਿਆ ਬਾਈ ਬਣ ਕੇ, ਮੈਂ ਤਾਂ ਦੇਖੀ ਤੂੰ ਜਿਵੇਂ ਕਰੇਗਾ ਉਵੇਂ ਹੀ ਕਰ ਦੂੰ, ਪਰ ਇਹਨੂੰ ਸਮਝਾ ਕੇ ਰੱਖੀ, ਇਹ ਹੋਰ ਹੀ ਪਾਸੇ ਲੈ ਜਾਂਦਾ ਮਰੀਜ਼ ਬਾਜ ਵਾਲਾ। ਉਹ ਜੀਜੇ, ਇਹ ਮੈਨੂੰ ਬੋਲਦਾ ਕਿਵੇਂ? ਓਏ ਮੈਂ ਨਹੀਂ ਵਜਾਉਣੀ ਢੋਲਕੀ ਜੀ, ਮੈਂ ਤਾਂ ਜਾਣਾ ਇੱਥੋਂ, ਇਹ ਤਾਂ ਮੈਨੂੰ ਪੁੱਠਾ ਬੋਲਦਾ ਜੀਜੇ ਤੇਰੇ ਹੁੰਦੇ। ਉਹ ਕੋਈ ਨਾ, ਮੈਂ ਤੈਨੂੰ ਇਹਦੇ ਨਾਲ ਗੱਲ ਕਰਦਾ ਮੈਂ। ਓਏ ਐ ਨਾ ਬੋਲੋ ਮੇਰੇ ਸਾਲੇ ਨੂੰ, ਮੈਂ ਗੁੱਸਾ ਕਰ ਜਾਂਦਾ ਹੁੰਦਾ। ਮੈਂ ਸੁਣਾਊਂ ਗਾਣਾ ਸੁਣੂ, ਉੱਥੇ ਚੱਕ ਦਿਓ ਫੱਟੇ। ਉਹ ਕਿਆ ਗੱਲ ਕਰਤੀ ਸੌਖਿਆ, ਚ ਗਾਊਂਗਾ ਤਾਂ ਮੈਂ ਵੀ ਬਾਈ ਬਣ ਕੇ, ਕਿਤੇ ਮੈਨੂੰ ਉੱਥੇ ਰੋਕ ਦੇ, ਮਸਾ ਦਾ ਇਕੱਠ ਹੁੰਦਾਗਾ, ਫੇਰ ਹੀ ਮੇਰੇ ਫੋਲੋਵਰ ਵਧਣਗੇ। ਤੂੰ ਮੈਨੂੰ ਗਾਉਣ ਨਹੀਂ ਦਿੰਦਾ, ਆਪ ਹੀ ਚੱਕੀ ਜਾਂਦਾ ਹੇਕ ਤੇ ਹੇਕ। ਬਸ ਗਾਣਾ ਤਾਂ ਉਹੀ ਮਸ਼ਹੂਰ ਹੈ ਇੱਕ ਗੁਰਦਾਸ ਮਾਨ ਦਾ, ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਲੇ ਓ ਚਲਾਕ ਸੱਜਣਾ। ਉਹ ਕਿਆ ਗੱਲ ਕਰਤੀ ਸੌਖਿਆ, ਮੈਨੂੰ ਤਾਂ ਉਹ ਵਧੀਆ ਲੱਗਦਾ, ਪਾਣੀ ਵਿੱਚ ਮਾਰਾਂ ਡੀਕਾਂ। ਉਹ ਕਿਉਂ ਨਾਸ ਮਾਰਿਆ ਜੀਜੇ ਤੁਸੀਂ ਗਾਣਿਆਂ ਦਾ? ਓਏ ਉਹ ਗਾਵਾਂਗੇ, ਪਰਦੇਸੀ ਪਰਦੇਸੀ ਜਾਣਾ ਨਹੀਂ। ਓਏ ਤੂੰ ਨਾ ਨਿਕਲੀ ਪਈਆਂ ਚੋਂ, ਉਹਨਾਂ ਦੇ ਗਾਣੇ ਗਾਈ ਜਾਇਆ ਕਰ ਹਿੰਦੀ ਹਿੰਦੀ ਗਾਣਿਆਂ ਤੋਂ ਦੱਸ ਤੈਂ ਕੀ ਲੈਣਾ, ਪੰਜਾਬੀਆਂ ਦੀ ਟੌਰ ਵੱਖਰੀ।